ਤਹਿਸੀਲ ਕੰਪਲੈਕਸ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜਾਂ ਫਿਰ ਹੋਰ ਵੀ ਕਈ ਜਗ੍ਹਾ ਤੇ ਅਕਸਰ ਚਰਚਾ ਰਹਿੰਦੀ ਹੈ ਕਿ ਭ੍ਰਿਸ਼ਟਾਚਾਰ ਸਿਖਰਾਂ ਤੇ ਹੈ, ਸ਼ਰੇਆਮ ਕਰਪਸ਼ਨ ਹੁੰਦੀ ਹੈ, ਸੰਗਦੇ ਨਹੀਂ, ਨਾ ਕਰਪਸ਼ਨ ਲੈਣ ਲੱਗਿਆ ਨਾ ਕਰਨ ਲੱਗਿਆ, ਨਿਡਰਤਾ ਬੜੀ ਰੱਖਦੇ ਨੇ, ਦਲੇਰੀ ਬੜੀ ਵਰਤਦੇ ਨੇ। ਪਰ ਹੁਣ ਬਾਜੀ ਪੁੱਠੀ ਪੈਣ ਲੱਗੀ ਹੈ। ਕਹਿੰਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਜਦੋਂ ਤੁਹਾਡਾ ਨਾਇਕ ਜਾਂ ਤੁਹਾਡਾ ਆਗੂ ਜਾਂ ਤੁਹਾਡਾ ਲੀਡਰ ਨਿਡਰ ਹੋਵੇ, ਗੁਰਦੇ ਵਾਲਾ ਹੋਵੇ, ਜਿਗਰੇ ਵਾਲਾ ਹੋਵੇ, ਦਲੇਰ ਹੋਵੇ, ਇਮਾਨਦਾਰ ਹੋਵੇ, ਤਾਂ ਫਿਰ ਭ੍ਰਿਸ਼ਟਾਚਾਰੀਆਂ ਨੂੰ ਨੱਥ ਪਾਉਣੀ ਕੋਈ ਵੱਡੀ ਗੱਲ ਨਹੀਂ ਜੇ। ਸੋ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਏ ਗਏ ਨੇ ਜੋਬਨ ਰੰਧਾਵਾ, ਤੇ ਜੋਬਨ ਰੰਧਾਵਾ ਨੇ ਜ਼ਿਲ੍ਹਾ ਪ੍ਰਧਾਨ ਬਣਦਿਆਂ ਹੀ ਪਹਿਲੀ ਹੀ ਬਾਲ ਤੇ ਛੱਕਾ ਮਾਰ ਦਿੱਤਾ ਜੀ। ਉਹਨਾਂ ਕੋਲ ਸ਼ਿਕਾਇਤ ਆਈ, ਜੋਬਨ ਰੰਧਾਵਾ ਨੇ ਫਿਲਮੀ ਸਟਾਈਲ ਦੇ ਵਿੱਚ ਐਕਸ਼ਨ ਕੀਤਾ ਐਵੇਂ ਸਿਰਫ 3 ਘੰਟਿਆਂ 'ਚ। ਜੀ ਹਾਂ, 3 ਘੰਟਿਆਂ ਦੇ ਵਿੱਚ ਉਹ ਮਹਿਲਾ ਕਲਰਕ ਜਿਹਦਾ ਨਾਂ ਦੱਸਿਆ ਜਾ ਰਿਹਾ ਜਸਵਿੰਦਰ ਕੌਰ ਹੈ, ਉਹ ਸਸਪੈਂਡ ਹੋ ਚੁੱਕੀ ਹੈ, ਸਸਪੈਂਡ ਕਰ ਦਿੱਤੀ ਹੈ। ਔਰ ਕੀਤੀ ਵੀ ਕਿੱਦਣ ਹੈ? ਛੁੱਟੀ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ। ਸੋ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਤੇ ਸੰਬੰਧਿਤ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਤੁਰੰਤ ਮਾਮਲਾ ਲਿਆ ਜਾਂਦਾ ਹੈ ਤੇ 3 ਘੰਟਿਆਂ ਦੇ ਵਿੱਚ ਹੀ ਐਕਸ਼ਨ ਦਿਸਦਾ ਹੈ ਔਰ ਡੀਸੀ ਗੁਰਦਾਸਪੁਰ ਵੱਲੋਂ ਰਿਲੀਜ਼ ਹੋ ਜਾਂਦੀ ਹੈ ਉਹਨਾਂ ਦੀ ਸਸਪੈਂਸ਼ਨ ਦੇ ਆਰਡਰ ਤੇ ਨਾਲ ਹੀ ਇਨਕੁਆਇਰੀ ਮਾਰਕ ਹੋ ਜਾਂਦੀ ਹੈ। ਇਸ ਮੌਕੇ ਹਲਕਾ ਵਾਸੀ ਬਹੁਤ ਖੁਸ਼ ਨੇ, ਇਲਾਕੇ ਦੇ ਲੋਕ ਬਹੁਤ ਖੁਸ਼ ਦਿਖਾਈ ਦਿੱਤੇ। ਉਹਨਾਂ ਨੇ ਜੋਬਨ ਰੰਧਾਵੇ ਦਾ ਧੰਨਵਾਦ ਵੀ ਕੀਤਾ, ਪਰ ਨਾਲ ਹੀ ਜੋਬਨ ਰੰਧਾਵੇ ਨੇ ਕਲੀਅਰ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਹੁਣ ਭ੍ਰਿਸ਼ਟਾਚਾਰੀਆਂ ਦੀ ਖੈਰ ਨਹੀਂ, ਜਿਨ੍ਹਾਂ ਨੇ ਜਿੰਨੀ ਕੁ ਕਰਨਾ ਸੀ, ਜਿਹਦੀ ਸ਼ਹਿ ਤੇ ਕਰਨਾ ਸੀ ਕਰ ਲਿਆ, ਮੌਜਾਂ ਮੁੱਕ ਗਈਆਂ। ਅੱਜ ਤੋਂ ਬਾਅਦ ਸਾਰੇ ਹੀ ਹਲਕਾ ਵਾਸੀਆਂ ਨੂੰ ਉਹਨਾਂ ਨੇ ਕਿਹਾ, ਪੂਰੇ ਜ਼ਿਲ੍ਹਾ ਵਾਸੀਆਂ ਨੂੰ ਕਿਹਾ ਕਿ ਕਿਤੇ ਵੀ ਭ੍ਰਿਸ਼ਟਾਚਾਰ ਦੇਖਦੇ ਹੋ, ਕੋਈ ਵੀ ਸਰਕਾਰੀ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦੇਖਦੇ ਹੋ ਤਾਂ ਉਹਨਾਂ ਨਾਲ ਸੰਪਰਕ ਕਰੋ। ਨਾਲ ਦੀ ਨਾਲ ਉਹਨਾਂ ਨੇ ਇਮਾਨਦਾਰ ਬੀਬੇ ਤੇ ਵਫਾਦਾਰ ਜਿੰਨੇ ਵੀ ਅਫਸਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਤਗੜੇ ਹੋ ਕੇ ਕੰਮ ਕਰੋ, ਜੇਕਰ ਤੁਹਾਨੂੰ ਵੀ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਵੀ ਸਾਨੂੰ ਦੱਸੋ, ਅਸੀਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਤੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਪੂਰਾ ਸਹਿਯੋਗ ਮੰਗਿਆ ਔਰ ਕਿਹਾ ਕਿ ਕਿਸੇ ਵੀ ਕੋਨੇ ਤੇ ਭ੍ਰਿਸ਼ਟਾਚਾਰ ਹੁੰਦਾ ਹੋਵੇ ਤਾਂ ਮਾਨ ਸਾਹਿਬ ਜ਼ੀਰੋ ਟੋਲਰੈਂਸ ਹੀ ਰੱਖਦੇ ਨੇ ਇਸ ਮਾਮਲੇ 'ਚ। ਤਾਂ ਸੀਐਮ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਹੈ ਔਰ ਅੱਗੋਂ ਵੀ ਪਾਉਂਦੇ ਰਹਿਣਗੇ ਔਰ ਇਹ ਪੰਜਾਬ ਰੰਗਲਾ ਪੰਜਾਬ ਬਣਾਉਣਾ ਹੈ, ਭ੍ਰਿਸ਼ਟਾਚਾਰ ਤੋਂ ਮੁਕਤ ਬਣਾਉਣਾ ਹੈ। ਇਸ ਮੌਕੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਰਾਜੀਵ ਸ਼ਰਮਾ, ਮਾਰਕੀਟ ਕਮੇਟੀ ਫਤਿਹਗੜ੍ਹ ਚੂੜੀਆਂ ਦੇ ਚੇਅਰਮੈਨ ਸੰਜੀਵ ਸ਼ਰਮਾ ਤੇ ਬਲਾਕ ਪ੍ਰਧਾਨ ਵੀ ਹਾਜ਼ਰ ਸਨ। ਆਓ ਸੁਣਦੇ ਹਾਂ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਕੀ ਕਹਿ ਰਹੇ ਨੇ।
ਅੱਜ ਸਵੇਰੇ ਤਕਰੀਬਨ 9:30 ਵਜੇ ਕਿਸੇ ਵਲੰਟੀਅਰ ਸਾਥੀ ਵੱਲੋਂ ਇੱਕ ਖਬਰ ਵੱਲ ਸਾਡਾ ਧਿਆਨ ਲਿਆਂਦਾ ਗਿਆ ਕਿ ਇੱਥੇ ਫਤਿਹਗੜ੍ਹ ਚੂੜੀਆਂ ਦੀ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਹੈ ਜੋ ਉਹ ਬਹੁਤ ਜ਼ਿਆਦਾ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ, ਤੰਗ ਕਰ ਰਹੇ ਹਨ, ਪਰੇਸ਼ਾਨ ਕਰ ਰਹੇ ਹਨ।
ਸੋ ਉਸੇ ਹੀ ਵਕਤ ਅਸੀਂ ਜਿਹੜਾ ਉਹ ਨਿਊਜ਼ ਕਲਿੱਪ ਸੀਗਾ ਜੋ ਸਾਨੂੰ ਭੇਜਿਆ ਗਿਆ, ਉਹ ਅਸੀਂ ਆਪਣੀ ਹਾਈ ਕਮਾਂਡ ਤੇ ਮਾਣਯੋਗ ਮੰਤਰੀ ਸਰਦਾਰ ਦੀਪ ਸਿੰਘ ਮੁੰਡੀਆਂ ਸਾਹਿਬ ਨੂੰ ਭੇਜਿਆ ਗਿਆ ਤੇ 3 ਘੰਟਿਆਂ ਦੇ ਅੰਦਰ ਅੰਦਰ ਰਜਿਸਟਰੀ ਕਲਰਕ, ਕੀ ਨਾਮ ਹੈ ਜੀ ਉਹਨਾਂ ਦਾ? ਜਸਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ। ਸੋ ਇਹ ਤੁਹਾਡੇ ਸ਼ਹਿਰ ਵਾਸੀਆਂ ਲਈ ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਸਸਪੈਂਸ਼ਨ ਆਰਡਰ ਜਿਹੜਾ ਵਾ ਉਹ ਮੇਰੇ ਫੋਨ ਦੇ ਵਿੱਚ ਹੈ ਜੀ, ਠੀਕ ਹੈ ਜੀ। ਤੇ 3 ਘੰਟਿਆਂ ਦੇ ਅੰਦਰ ਅੰਦਰ ਦੇਖੋ, ਇਹੋ ਹੀ ਫਰਕ ਸੀਗਾ ਜਿਹੜੀਆਂ ਪੁਰਾਣੀਆਂ ਭ੍ਰਿਸ਼ਟ ਸਰਕਾਰਾਂ ਤੇ ਹੁਣ ਜਿਹੜੀ ਮਾਨ ਸਾਹਿਬ ਦੀ ਇੱਕ ਇਮਾਨਦਾਰ ਸਰਕਾਰ ਤੇ ਲੋਕਾਂ ਦੇ ਹਿੱਤਾਂ ਨੂੰ ਜਿਹੜੀ ਉਹ ਪੂਰਨ ਵਾਲੀ ਸਰਕਾਰ, ਇਹੋ ਹੀ ਫਰਕ ਆ ਕਿ 3 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਅੱਜ ਸ਼ਨੀਵਾਰ ਛੁੱਟੀ ਵਾਲੇ ਦਿਨ ਉਹਨੂੰ ਸਸਪੈਂਡ ਕਰਕੇ ਉਹਦੇ ਤੇ ਇਨਕੁਆਇਰੀ ਸਟਾਰਟ ਕਰ ਦਿੱਤੀ ਹੈਗੀ ਹੈ, ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਸੋ ਮੈਂ ਇਹ ਸਾਰੇ ਹੀ ਵਰਕਰ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਨੂੰ ਤੇ ਸਾਰੇ ਆਮ ਲੋਕਾਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਕਿ ਤੁਸੀਂ ਕਿਤੇ ਵੀ ਖੱਜਲ ਖੁਆਰ ਹੁੰਦੇ ਹੋ, ਸਾਡੇ ਤੱਕ ਪਹੁੰਚੋ, ਪਹੁੰਚ ਕਰੋ, ਠੀਕ ਹੈ ਜੀ। ਕਿਤੇ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਹੈ, ਅਸੀਂ ਤੁਹਾਡੇ ਨਾਲ ਚੱਟਾਨ ਵਾਂਗੂ ਖੜੇ ਹਾਂ। ਬਤੌਰ ਜ਼ਿਲ੍ਹਾ ਪ੍ਰਧਾਨ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ ਹਰ ਇੱਕ ਵਰਕਰ ਦੇ ਨਾਲ ਚੱਟਾਨ ਵਾਂਗੂ ਖੜੀ ਆ। ਸਾਨੂੰ ਦਿਨ ਰਾਤ ਦਾ ਕੋਈ ਫਰਕ ਨਹੀਂ, ਅਸੀਂ ਤੁਹਾਡੇ ਨਾਲ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਦੂਸਰੀ ਗੱਲ, ਮੈਂ ਪਹਿਲੋਂ ਐਪਰੀਸ਼ੀਏਟ ਵੀ ਕਰਦਾ, ਮੈਂ ਵਧਾਈ ਵੀ ਦਿੰਦਾ ਸਾਰੇ ਉਹ ਕਾਬਲ ਅਫਸਰਾਂ ਨੂੰ, ਇਮਾਨਦਾਰ ਅਫਸਰਾਂ ਨੂੰ ਜੋ ਕੰਮ ਕਰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ ਹਾਂ। ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਆ, ਤੁਸੀਂ ਸਾਨੂੰ ਪਹੁੰਚ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਉਹਨਾਂ ਅਫਸਰਾਂ ਨੂੰ, ਉਹ ਭ੍ਰਿਸ਼ਟ ਅਫਸਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ, ਆਮ ਲੋਕਾਂ ਨੂੰ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਕਿ ਹੁਣ ਜਿਹੜਾ ਉਹ ਸਮਾਂ ਵਾ ਬਦਲ ਚੁੱਕਿਆ। ਹੁਣ ਮਾਨ ਸਾਹਿਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ। ਇੱਥੇ ਹਰ ਇੱਕ ਮੰਤਰੀ ਦਿਨ ਰਾਤ ਜਿਹੜਾ ਵਾ ਉਹ ਕੰਮ ਕਰਨ ਲਈ ਤਤਪਰ ਹੈ, ਹਰ ਇੱਕ ਵਰਕਰ ਜਿਹੜਾ ਵਾ ਉਹ ਚੁਕੰਨਾ ਹੈ। ਸੋ ਮੈਂ ਬੇਨਤੀ ਕਰਦਾ ਫਿਰ ਸਾਰੇ ਹੀ ਜਿੰਨੇ ਮੇਰੇ ਸਾਥੀ ਨੇ ਕਿ ਕੋਈ ਵੀ ਇਦਾਂ ਦੇ ਅਫਸਰ ਦੀ ਤੁਹਾਨੂੰ ਗੱਲ ਪਤਾ ਲੱਗਦੀ ਹੈ, ਸਾਡੇ ਧਿਆਨ 'ਚ ਲਿਆਓ। ਮੈਂ ਫੇਰ ਚੇਤਾਵਨੀ ਦਿੰਦਾ ਸਾਰੇ ਹੀ ਅਫਸਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ, ਹਰਾਸ ਕਰਦੇ ਨੇ, ਕਿ ਹੁਣ ਸੁਧਰ ਜਾਓ, ਕਿਉਂਕਿ ਇਸ ਤੋਂ ਬਾਅਦ ਬਾਰ-ਬਾਰ ਮੌਕਾ ਨਹੀਂ ਮਿਲੇਗਾ।